यो ਵੀ ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੇ ਵਿੱਚ ਮੈਂ ਸਾਰਿਆਂ ਦਾ ਸਵਾਗਤ। ਔਰ ਵੀਰ ਅੱਜ ਦੀਆਂ ਬੜੀਆਂ ਖਬਰਾਂ ਥਾਰੇ ਗੱਲ ਸਾਂਝੀਆਂ ਕਰ ਰਿਹਾ। ਪੰਜਾਬ ਮਾ ਤਾਂ ਵਾਹ ਕੰਮ ਹੋ ਗਿਆ, ਖਾ ਡੁੱਬੀ ਤੇ ਤਾਂ ਜੇ ਸਾਹ ਨਾ ਆਇਆ। ਯੋ ਵੀਰ ਇਵ ਪੰਜਾਬ ਕੇ ਵਿੱਚ ਮਾ ਗਰਮੀ ਪੈ ਰਹੀ, ਗਰਮੀ ਨੇ ਧੂੰਆਂ ਕੱਢਿਆ ਪਿਆ ਲੋਕਾਂ ਦਾ। ਲੋਕਾਂ ਨੂੰ ਬਿਜਲੀ ਕੀ ਲੋੜ ਔਰ ਭਗਵੰਤ ਮਾਨ ਨੂੰ ਵੋਟਾਂ ਕੀ ਲੋੜ, ਕਿਉਂਕਿ ਇਹ ਜਿਮਨੀ ਚੋਣ ਸਿਰ ਕੇ ਉੱਪਰ ਖੜੀ, ਉਧਰ ਝੋਨਾ ਲੱਗਣਾ ਔਰ ਉਧਰ ਰੱਬ ਕਹਿ ਰਿਹਾ ਗਰਮੀ ਅੱਜੇ ਪਾਣੀ, ਔਰ ਉਧਰ ਲਾਈਟ ਕੇ ਝਟਕੇ ਪਰ ਝਟਕੇ ਵੱਜ ਰਹੇ। ਇਵ ਕਹਿ ਰਹੇ ਵੀਰੇ ਲੂ ਲੱਗਣੇ ਕਰਕੇ ਇਹ ਝੋਨੇ ਕੀ ਲੁਆਈ ਬਿਜਲੀ ਕੀ ਮੰਗ ਹੋਗੀ, ਅਭੀ ਲਾਈਟ ਜ਼ਿਆਦਾ ਦਓ ਜੀ। ਇਸ ਘਰ ਕਾ ਵੀਰ ਸੂਬੇ ਕੇ ਵਿੱਚ ਮਾਂ ਇਹ ਜਿਹੜੀ ਮੰਗ ਵੱਧਦੀ ਜਾ ਰਹੀ ਦਿਨ ਪਰ ਦਿਨ, ਔਰ ਇਸੀ ਕਰਕੇ ਕਹਿ ਲਓ ਵੀ ਉਹ ਮੰਗ ਨੂੰ ਪੂਰਾ ਕਰਨ ਵਾਸਤੇ ਬਿਜਲੀ ਵਾਲੇ ਇਹ ਵਿਚਾਰੇ ਕਿਆ ਕਰੇ। ਇਹ ਬਿਜਲੀ ਦਾ ਇਹ ਤਾਂ ਹੈ ਨਹੀਂ ਵੀ ਫਰਿੱਜ ਮਾ ਪਾਣੀ ਰੱਖ ਬਰਫ਼ ਜਮਾਣੇ ਵਾਲਾ ਕੰਮ ਹੋ ਰਿਹਾ। ਇਹ ਸੋਮਵਾਰ ਨੂੰ ਵੱਧ ਤੇ ਵੱਧ ਮੰਗ ਜਿਹੜੀ ਮਤਲਬ 12:15 ਵਜੇ ਤੱਕ 15,470 ਮੈਗਾਵਾਟ ਦਰਜ ਕਰੀ ਯਾਰ। ਕਹੇ ਵੀ 2 ਵਜੇ ਤੇ ਨੇੜੇ ਬਿਜਲੀ ਕੀ ਬਾਗ ਜਿਹੜੀ ਮੰਗ ਘਟ ਜਾ, ਫਿਰ ਉਹ 11,819 ਮੈਗਾਵਾਟ ਤੱਕ ਪਹੁੰਚ ਜਾ। ਔਰ ਇਸ ਤੋਂ ਬਾਅਦ 3 ਵਜੇ ਦੇ ਬਾਅਦ ਫਿਰ ਬਿਜਲੀ ਕੀ ਮੰਗ 15,141 ਮੈਗਾਵਾਟ ਫਿਰ ਵੱਧ ਜਾ। ਮਤਲਬ ਕਹਿ ਲਓ ਵੀ ਜੂਨ ਮਹੀਨੇ ਮਾ ਤੱਕ ਹੀ ਸਭ ਤੋਂ ਵੱਧ ਮੰਗ ਜਿਹੜੀ 15,471 ਰਹੀ। ਅਬ ਪੰਜਾਬ ਕੇ ਵਿੱਚ ਝੋਨੇ ਕੀ ਕਾਸ਼ਤ, ਖੇਤੀਬਾੜੀ ਔਰ ਹੋਰ ਲੋੜ ਕੀ ਯੋ ਕਹਿ ਲਓ ਵੀ ਜਿਹੜੀ ਵੱਧਦੀ ਜਾ ਰਹੀ ਮੰਗ, ਯੋ ਬੇਕਾਬੂ ਹੁੰਦੀ ਜਾ ਰਹੀ ਲਾਈਟ, ਔਰ ਬੇਕਾਬੂ ਲਾਈਟ ਨੂੰ ਫਿਰ ਕਾਬੂ ਮਾ ਭਗਵੰਤ ਮਾਨ ਵਿਚਾਰਾ ਦੱਸ ਕਿੱਥੇ ਤੇ ਕਰੇਗਾ। All India Power Engineer Federation ਇਹਨਾਂ ਨੇ ਮੁੱਖ ਮੰਤਰੀ ਨੂੰ ਆਉਣ ਵਾਲੇ ਬਿਜਲੀ ਸੰਕਟ ਕੇ ਬਾਰੇ ਮਾ ਪੱਤਰ ਲਿਖਿਆ ਜੀ, ਕਹਾ ਲਾਈਟ ਦਾ ਸੰਕਟ ਆ ਸਕਾ ਵੀ ਹਾਲਤ ਦਿਨ ਪਰ ਦਿਨ ਗੰਭੀਰ ਹੁੰਦੇ ਜਾ ਰਹੇ, ਔਰ ਸਰਕਾਰ ਨੇ ਫਿਰ ਇਹ ਮੰਗ ਪਾ ਕਾਬੂ ਪਾਉਣ ਵਾਸਤੇ ਯਤਨ ਕਰਨੇ ਸ਼ੁਰੂ ਕਰਤੇ। ਇਵ ਕਹਿ ਰਹੇ ਵੀ ਯੋ ਕੰਟਰੋਲ ਕਰਨ ਖਾਤਰ ਕਹਾ ਵੀ ਯੋ ਦਫ਼ਤਰਾਂ ਕੇ ਟਾਈਮ, ਸਰਕਾਰੀ ਦਫ਼ਤਰਾਂ ਕੇ ਟਾਈਮ ਇਨਕੇ ਵਿੱਚ ਮਾਂ ਕਹੇ ਵੀ ਬਦਲਾਵ ਹੋ ਸਕਾ। ਔਰ ਜੇ ਇਨਕੇ ਵਿੱਚ ਮਾਂ ਬਦਲਾਵ ਹੋਇਆ ਫਿਰ ਕਹਿ ਲਓ ਵੀ ਦਫ਼ਤਰਾਂ ਮਾ ਜਿਹੜੇ ਯੋ ਮਤਲਬ ਹੋਮਾ ਬੰਦੇ ਇਹਨਾਂ ਕੀ ਛੁੱਟੀ ਫਿਰ ਹੋ ਜਾਏਗੀ ਸੈੱਟ। ਆ ਦਫ਼ਤਰਾਂ ਦਾ ਸਮਾਂ ਸਵੇਰੇ 6 ਵਜੇ ਤੋਂ ਲੈ ਕੇ ਦੁਪਹਿਰੇ 2 ਵਜੇ ਤੱਕ ਹੋਵੇਗਾ। ਸਾਰੇ ਵਪਾਰਕ ਅਦਾਰੇ, ਮਾਲ, ਦੁਕਾਨਾਂ ਸ਼ਾਮ 7 ਵਜੇ ਕਹਿ ਬੰਦ ਕਰਨੇ ਕੀ ਕਰਤੀ ਪਲੈਨਿੰਗ। ਉਦਯੋਗਾਂ ਕੇ ਵਿੱਚ ਮਾ ਪੀਕ ਲੋਡ ਪਾਬੰਦੀਆਂ ਲਾਣੀਆਂ ਯੋ ਸ਼ੁਰੂ ਕਰਨੀਆਂ। ਔਰ ਪੰਜਾਬ ਕੇ ਵਿੱਚੋਂ ਬਾਕੀ ਰਹਿੰਦੇ ਖੇਤਰਾਂ ਵਿੱਚ ਝੋਨੇ ਕੀ ਬਿਜਾਈ 25 ਨੂੰ ਕਰਨੇ ਕੀ, ਔਰ ਇਸਕੀ ਜਿਹੜੀ ਮਤਲਬ ਕਿਸੇ ਵੀ ਤਰੀਕੇ ਕੀ ਉਲੰਘਣਾ ਕਰਨ ਤੇ ਇਜਾਜ਼ਤ ਨਾ ਦਈ ਜਾਵੇ। ਇਹ ਲਾਈਟ ਵੀ ਯਾਨੀ ਕਿ ਅੱਜ ਨਹੀਂ ਲਾਇਆ ਚੱਲ ਕੱਲ੍ਹ ਨੂੰ ਲਾ ਲਏਗੀ, ਇਸ ਤਰ੍ਹਾਂ ਕੁਛ ਨਹੀਂ ਕਰਨਾ। ਪੂਸਾ ਵਰਗੀਆਂ ਜਿਹੜੀਆਂ ਮਤਲਬ 44 ਉਹ ਮਤਲਬ ਪਾਣੀ ਕੀਆਂ ਗੰਧਲੀਆਂ ਕਿਸਮ ਕੀਆਂ ਪਾਬੰਦੀਆਂ ਆ 90 ਦਿਨਾਂ ਕੇ ਅੰਦਰ ਪੱਕਣ ਵਾਲੀਆਂ ਜਿਹੜੀਆਂ PR 126 basmati ਕਿਸਾਨਾਂ ਨੂੰ ਇਸਕੇ ਪ੍ਰੋਤਸਾਹਿਤ ਕਰਨਾ ਚਾਹੀਦਾ। ਔਰ NSA ਕੇ ਤਹਿਤ ਬਿਜਲੀ ਕੀ ਚੋਰੀ ਅਪਰਾਧ ਕਵਰ ਕਰਨੇ ਕੀ ਗੱਲ ਕਰੀ ਪੱਤਰ ਕੇ ਵਿੱਚ। ਰਾਜ ਨੂੰ ਨੀਤੀ ਮੁਫਤ ਬਿਜਲੀ ਤੁਰੰਤ ਸਮੀਖਿਆ ਕਰਨੀ ਚਾਹੀਦੀ ਵੀ ਜਿਹੜੀ ਫ੍ਰੀ ਲਾਈਟ ਦੇ ਰਹੇ ਕਾ ਇਸਕੇ ਪਾ ਵੀ ਹੱਲ ਕਰੋ ਕਹਾ। ਇਹ ਜਿਹੜੀ ਲਾਈਟ ਥਾ ਵੀ ਇਤਨੀ ਛੱਡੀ ਜਾ ਰਹੇ ਫ੍ਰੀ ਮਾ ਹੈ ਜੀ, 300 600 ਯੂਨਿਟ ਫ੍ਰੀ, ਇਸਕੇ ਉੱਪਰ ਵੀ ਇਹਨਾਂ ਨੇ ਕਿਹਾ ਗਾ ਵੀ ਉਹ ਇਸ ਨੂੰ ਵੀ ਕੰਟਰੋਲ ਕਰੋ ਕਹਾ। ਜੇ ਉਹ ਨਹੀਂ ਕੰਟਰੋਲ ਕਰਦੇ ਤਾਂ ਫੇਰ ਵੀ ਔਖਾ ਕੰਮ। ਔਰ ਕੇਂਦਰੀ ਪੂਲ ਘੱਟੋ ਘੱਟ 1000 ਮੈਗਾਵਾਟ ਵਾਧੂ ਬਿਜਲੀ ਅਲਾਟਮੈਂਟ ਕਰਨ ਵਾਸਤੇ ਭਾਰਤ ਸਰਕਾਰ ਕੇ ਬਿਜਲੀ ਮੰਤਰੀ ਨਾਲ ਵੀ ਸੰਪਰਕ ਕਰੋ। ਔਰ ਯੋ ਕਹਾ ਵੀ ਇਸ ਤੇ ਬਾਅਦ ਇਹ ਕਹਾ ਅੱਗਾ ਚੱਲ ਕਾ ਕੰਮ ਸੈੱਟ ਹੋਵੇਗਾ। ਇਹ ਦੇਖੋ ਵੀ ਭਗਵੰਤ ਮਾਨ ਇਸਕੇ ਉੱਪਰ ਕਿਆ ਹੱਲ ਕਰੇਗਾ, ਪਰ ਹੱਲ ਇਸਨੇ ਕਿਆ ਕਰਨਾ। ਭਗਵੰਤ ਮਾਨ ਤੋਂ ਕਹਿ ਰਿਹਾ ਪੰਜਾਬ ਮਾ ਨਸ਼ਿਆਂ ਕੇ ਖਿਲਾਫ ਕਾ ਐਕਸ਼ਨ ਮੋਡ। ਭਗਵੰਤ ਮਾਨ ਨੇ ਕਾਨੂੰਨ ਵਿਵਸਥਾ ਕੇ ਉੱਪਰ ਯੋ ਕਹਾ ਬਈ ਸਖਤਾਈ ਕਰਤੀ, ਕਹਾ ਬਈ ਲਾਈਟ ਲੂਟ ਤੋਂ ਬਾਅਦ ਮੈਂ ਦੇਖेंगे, ਪਹਿਲਾਂ ਨਸ਼ਿਆਂ ਵਾਲਾ ਕੰਮ ਕਰੋ ਲੋਟ। ਕਿਉਂਕਿ ਵੀਰ ਪੰਜਾਬ ਕੇ ਵਿੱਚ ਮੈਂ ਕਹਿ ਲਓ ਵੀ ਨਸ਼ਿਆਂ ਕੇ ਕਰਕੇ ਜੋ ਜਿਹੜੀ ਖਤਰੇ ਕੀ ਜੋ ਘੰਟੀਆਂ ਖੜਕ ਰਹੀਆਂ। ਭਗਵੰਤ ਮਾਨ ਕੀ ਸਰਕਾਰ ਵਿਚਾਰੀ ਹਾਸ਼ੀਏ ਪਾ ਗਈ, ਵਿਚਾਰਾ ਭਗਵੰਤ ਮਾਨ ਵੀ ਕਿਆ ਕਰੇ। ਉਧਰ ਜਲੰਧਰ ਜਿਮਨੀ ਚੋਣ ਯੋ ਜਿੱਤਣੀ ਨਾ ਵਾਸਤਾ ਬੜੀ ਜ਼ਰੂਰੀ ਹੋ ਗਈ। ਚੁੰਨੀ ਲਾਲ ਦਾ ਛੋਕਰਾ ਖੜਾ ਕਰਿਆ ਵਾ ਉਰਾ, ਉਧਰ ਸੀਤਲ ਅੰਗੁਰਾਲ ਖੜਾ ਕਰਿਆ ਵਾ ਇਹਨਾਂ ਨੇ ਭਾਜਪਾ ਵਾਲਿਆਂ ਨੇ। ਅਰੇ ਭਗਵੰਤ ਮਾਨ ਨੂੰ ਯੋ ਸੀਟ ਜੇ ਨਾ ਜਿੱਤੇ ਵਿਚਾਰੇ, ਫਿਰ 2000 ਅੱਗਾ ਜਿਹੜੀ ਆ ਰਹੀ ਇਲੈਕਸ਼ਨ ਵਿਧਾਨ ਸਭਾ ਕੀ, ਇਸਕੇ ਵਿੱਚ ਵਾ ਭਗਵੰਤ ਮਾਨ ਨੂੰ ਝਟਕਾ ਪੈ ਸਕਾ ਬੜਾ। ਔਰ ਇਸ ਕਰਕੇ ਭਗਵੰਤ ਮਾਨ ਵੀ ਵਿਚਾਰਾ ਚੌਕਸ ਹੋ ਰਿਹਾ, ਕਿਆ ਕਰੇ, ਤਾਂ ਹੀ ਮਕਾਨ ਵੀ ਇਸਨੇ ਤਾਂ ਜਲੰਧਰ ਲੈ ਲਿਆ। ਕਹਿ ਰਿਹਾ ਵੀ ਲੋਕਾਂ ਕੇ ਮਿਲਾਂਗਾ ਜਾ ਕੇ, ਮੀਨ ਤਰਲਾ ਕਰ ਵੀ ਜਿਸ ਤਰ੍ਹਾਂ ਮਰਜ਼ੀ ਕਰਕੇ ਵੋਟਾਂ ਤੋਂ ਚਲੋ ਝਾੜੂ ਕੇ ਹੱਕ ਮੋਂ ਪਵਾਉਣੀਆਂ ਪਵੇਂਗੀਆਂ। ਔਰ ਜੇ ਵੀ ਉਰੇ ਤੇ ਆਮ ਆਦਮੀ ਪਾਰਟੀ ਵਾਲੇ ਫੇਰ ਹਾਰ ਗਏ, ਲੋਕ ਸਭਾ ਤੋਂ ਹਾਰੇ ਗਏ, ਜੇ ਫੇਰ ਹਾਰ ਗਏ ਉਰੇ ਤੇ ਵੀਰ ਇਹ ਪੱਪੀ ਪ੍ਰੈਸ਼ਰ ਤੋਂ ਹਾਰੇ ਗਿਆ। ਪੱਪੀ ਪ੍ਰੈਸ਼ਰ ਹਾਰਨੇ ਦੇ ਬਾਅਦ ਇਨਕੇ ਉੱਪਰ ਜ਼ਿਆਦਾ ਪ੍ਰੈਸ਼ਰ ਪੈ ਗਿਆ ਵੀਰ। ਇਹ ਵੀ ਇਹਨਾਂ ਨੂੰ ਕੰਮ ਕਰਕੇ ਲੋਕਾਂ ਨੂੰ ਦਿਖਾਣੇ ਪੈਣੇ, ਜੇ ਕੰਮ ਨਹੀਂ ਕਰਕੇ ਦਿਖਾਵੇਂਗੇ ਵੀਰ ਫਿਰ ਉਹ ਜਿੱਤ ਨਹੀਂ ਸਕਦੇ, ਜਿਤਨਾ ਮਰਜ਼ੀ ਜ਼ੋਰ ਲਾ ਲੈ। ਇਹੋ ਬਾਤ ਕੇ ਵਿੱਚ ਮੈਂ ਕੋਈ ਦੋ ਰਾਏ ਨਹੀਂ। ਔਰ ਇਸੀ ਕਰਕੇ ਕਹਿ ਲਿਓ ਭਗਵੰਤ ਮਾਨ ਨੇ ਕਹਾ ਵੀ ਨਸ਼ਿਆਂ ਕੇ ਖਿਲਾਫ ਜਿਹੜੀ ਹੋ ਰਹੀ ਹੋ ਇਸ ਨੂੰ ਕਹਾ ਸੈੱਟ ਕਰੋ, ਪਰ ਨਸ਼ਿਆਂ ਨੂੰ ਕਿਆ ਸੈੱਟ ਕਰੇਂਗੇ ਵੀਰ, ਮੈਨੂੰ ਸਮਝ ਨਹੀਂ ਆਉਂਦੀ। ਇਹਨਾਂ ਕਹਿੰਦੇ ਇੱਕ ਹੋਰ ਚੰਦ ਚੜਾਇਆ ਵਾ ਇਹਨਾਂ ਨੇ ਉੱਥਾ। ਯੋ ਕਹਿ ਰਹੇ ਵੀਰ ਯੋ ਪ੍ਰਕਾਸ਼ ਬਾਦਲ ਆ ਜਿਹੜਾ ਛੋਕਰਾ ਸੁਖਬੀਰ ਬਾਦਲ, ਇਸਕਾ ਅੱਗਾ ਜਿਹੜਾ ਸਾਲਾ ਯੋ ਕਿਆ ਨਾਮ ਬਿਕਰਮ ਮਜੀਠੀਆ, ਇਸਨੇ ਗੁਜਰਾਤ ਕੀ ਜੇਲ੍ਹ ਕੇ ਵਿੱਚ ਮੈਂ ਬੰਦ ਗੈਂਗਸਟਰ ਲਾਰੈਂਸ ਬਿਸ਼ਨੋਈ ਕੀ ਵੀਡੀਓ ਕੀ ਕਾਲ ਕਲਿੱਪ।
ਵਾਇਰਲ ਹੋਣ ਤੇ ਬਾਅਦ ਬਿਕਰਮ ਮਜੀਠੀਆ ਨੇ ਸਵਾਲ ਖੜੇ ਕਰਤੇ। ਮਜੀਠੀਆ ਕਹਿ ਰਿਹਾ ਵੀ ਪਹਿਲਾਂ ਗੈਂਗਸਟਰ ਲਾਰੈਂਸ ਬਿਸ਼ਨੋਈ ਜੋ ਗਾਇਕ ਸਿੱਧੂ ਮੂਸੇਵਾਲੇ ਇਸਨੇ ਕਤਲ ਕਰਿਆ। ਹਾਲ ਹੀ ਵਿੱਚ ਬਿਸ਼ਨੋਈ ਨੇ ਗੁਜਰਾਤ ਜੇਲ੍ਹ ਤੋਂ ਪਾਕਿਸਤਾਨੀ ਗੈਂਗਸਟਰ ਸ਼ਹਿਜ਼ਾਦ ਭੱਟੀ ਨੂੰ ਈਦ ਦੀਆਂ ਮੁਬਾਰਕਾਂ ਦਈਆਂ ਕਾ ਇਸ ਤੇ ਸਾਬਤ ਹੋਵਾ ਵੀ ਕੈਦ ਕੇ ਵਿੱਚ ਹੋਣੇ ਦੇ ਬਾਅਦ ਵੀ ਇਹ ਆਜ਼ਾਦੀ ਕਹਿ ਲਗਾ ਆਪਣਾ ਸਾਰਾ ਕੰਮ ਕਰ ਰਿਹਾ ਔਰ ਜੇਲ੍ਹ ਕੇ ਵਿੱਚ ਮਾ ਕਾ ਲਾਈਵ ਹੋਕਰ ਇੰਟਰਵਿਊ ਦੇਣੇ ਕੇ ਮਾਮਲੇ ਕੇ ਉੱਪਰ ਵੀ ਉਹ ਬੜਾ ਸਵਾਲ ਖੜਾ ਕਰਿਆ, ਕਹਾ ਵੀ ਯੋ ਇਸਕੀ ਜਾਂਚ ਕਰਾਓ। ਔਰ ਗੈਂਗ ਯੋ ਜਿਹੜਾ ਸਲਮਾਨ ਖਾਨ ਨੂੰ ਵੀ ਲਗਾਤਾਰ ਧਮਕੀਆਂ ਦੇ ਰਿਹਾ, ਸਲਮਾਨ ਖਾਨ ਕੇ ਘਰ ਕੇ ਉੱਪਰ ਵੀ ਕਹਾ ਕਈ ਵਾਰ ਹਮਲੇ ਹੋਏ और गैंगस्टर कैद होने के बावजूद भी कहा बिना किसी रोक टोक के सारे काम कर रहे। अभी इस तरह की गतिविधियां जनतक और लोगों वास्ते का भी सुरक्षा खतरे के निशान के ऊपर कह सका। और यो भी है तो बात पक्की। ਇਹ ਦੱਸੋ ਵੀ ਜੇਲ੍ਹ में बंद, जो जेल में तो किसी ਨੂੰ ਨਾਰਮਲ ਬੰਦੇ ਨੂੰ ਜਰਦੇ ਕੀ ਪੁੜੀ ਨਹੀਂ ਲਿਜਾਣ ਦਿੰਦੇ, ਔਰ ਯੋ ਬੰਦਾ ਦੇਖ ਲਿਓ ਵੀਰ ਅੰਦਰ ਤੇ ਬੈਠ ਕਾ ਇਹ ਭੱਟੀ ਨੂੰ ਮੁਬਾਰਕਾਂ ਦੇ ਰਿਹਾ, ਉੱਥਾ ਪਾਕਿਸਤਾਨੀ ਗੈਂਗਸਟਰ ਉਸਨੂੰ ਆ ਵੀਰ ਕਿਆ ਹਾਲ ਹੈ, ਈਦ ਕੀਆਂ ਮੁਬਾਰਕਾਂ। ਚਲੋ ਈਦ ਕੀ ਤਾਂ ਚਲੋ ਵੀਰ ਗੱਲ ਨਹੀਂ, ਗੱਲ ਤਾਂ ਯੋ ਵੀ ਯੋ ਬੰਦੇ ਜੇਲ੍ਹ ਕੇ ਵਿੱਚ ਮਾ ਬਹਿ ਕਾ ਕਿਸ ਤਰ੍ਹਾਂ ਆਪਣਾ ਨੈਟਵਰਕ ਚਲਾ ਰਹੇ, ਯੋ ਬੜਾ ਸਵਾਲ ਬਣ ਗਿਆ। और इस सवाल के ऊपर किते ना किते वो जवाब देना बनेगा। और देखो बात जवाब मिलेगा कि नहीं मिलेगा, या फिर इसके ਵਿੱਚ में भी ठन ठन गोपाल रहेगी। यार ਵੀਰ ਇੱਕ ਹੋਰ ਖਬਰ ਦੱਸਾਂ, ਇਸ਼ਕ ਕੇ ਵਿੱਚ ਮਾ ਬੇਵਫਾ ਹੋਈ ਜਨਾਨੀ ਨੇ ਯੋ ਕਹਿ ਲੋ 10 ਲੱਖ ਰੁਪਇਆ ਦੇਗਾ ਆਪਣਾ ਘਰ ਵਾਲਾ ਮਰਵਾ ਤਿਆ, ਐਕਸੀਡੈਂਟ ਕਰਵਾ ਕਾ ਫਿਰ ਗੋਲੀ ਮਰਵਾ ਕਾ ਕਤਲ ਕਰਾ ਤਿਆ। ਯੋ ਮਾਮਲਾ ਨਿਕਲ ਕੇ ਆਇਆ ਵੀਰ, ਜੋ ਹੈ ਮਤਲਬ 3 ਸਾਲ ਬਾਅਦ ਪੁਲਿਸ ਨੇ ਪਾਣੀਪਤ ਦਾ ਇੱਕ ਕਾਰੋਬਾਰੀ ਵਿਨੋਦ ਬਰਾੜਾ इसके कत्ल के ਵਿੱਚ में सुलझाने की सफलता मिली। विनोद बराड़ा और उसकी जनानी इसने अपने जिम ट्रेनर प्रेमी गैल मिलकर इसकी हत्या करी। और पुलिस सुपरिटेंडेंट अजीत सिंह शेखावत इसने अदालत में चलान पेश करया और अदालत के ਵਿੱਚ में इसने देव सुनार नामी व्यक्ति ਨੂੰ ਗ੍ਰਿਫਤਾਰ ਕਰਿਆ। ਔਰ ਇਸਕੇ ਇੱਕ ਦਿਨ ਪਹਿਲਾਂ ਮ੍ਰਿਤਕ ਵਿਨੋਦ ਬਰਾੜਾ ਕਾ ਭਾਈ ਜਿਹੜਾ ਆਸਟ੍ਰੇਲੀਆ ਤੇ ਮੋਬਾਈਲ ਤੇ ਸੁਨੇਹਾ ਆਇਆ ਥਾ ਔਰ ਉਸਨੇ ਆਪਣੇ ਬੜੇ ਭਰਾ ਕੇ ਕਤਲ ਕੇ ਵਿੱਚ ਮਾਂ ਹੋਰ ਲੋਕਾਂ ਕੇ ਸ਼ਾਮਲ ਹੋਣੇ ਕਾ ਸ਼ੱਕ ਪ੍ਰਗਟਾਇਆ ਥਾ ਵੀਰ। ਔਰ ਪੁਲਿਸ ਨੇ ਸ਼ਿਕਾਇਤ ਗੰਭੀਰਤਾ ਕਰ ਲਈ ਔਰ ਪੁਲਿਸ ਨੇ ਫਿਰ ਵਿਨੋਦ, ਇਸਕੀ ਜਨਾਨੀ ਨਿਧੀ ਔਰ ਜਿੰਮ ਦਾ ਟ੍ਰੇਨਰ ਪ੍ਰੇਮੀ ਸਮਿਤ ਇਸ ਨੂੰ ਗ੍ਰਿਫਤਾਰ ਕਰਿਆ ਔਰ ਮੁਲਜ਼ਮ ਤੇ ਪੁੱਛ ਪੜਤਾਲ ਕਰੀ ਔਰ ਹੈਰਾਨੀ ਵਾਲਾ ਖੁਲਾਸਾ ਹੋਇਆ ਗਾ ਵੀ ਇਹ ਪ੍ਰੇਮੀ ਸਮਿਤ ਗੈਲ ਮਿਲਕਾ ਕਾ ਵਿਨੋਦ ਬਰਾੜਾ ਕਾ ਕਤਲ ਕੀ ਸਾਜ਼ਿਸ਼ ਰਚੀ ਥੀ, ਕਾ 10 ਲੱਖ ਰੁਪਏ ਦੇਗਾ ਵਿਨੋਦ ਬਰਾੜਾ ਕਾ ਐਕਸੀਡੈਂਟ ਕਰਾਇਆ, ਕਾ ਬਈ ਹਾਦਸੇ ਤੇ ਬਚਣ ਵਾਸਤਾ ਉਸ ਨੂੰ ਗੋਲੀ ਮਰਵਾ ਤੀ ਗਾ। ਤਿੰਨ ਕਾ ਮੁਲਜ਼ਮਾਂ ਨੇ ਜੁਰਮ ਕਬੂਲ ਕਰ ਲਿਆ। ਇਹ ਕਹਿ ਲਓ ਵੀਰ ਦੇਖ ਲਓ ਬਈ ਇਹ ਪਿਆਰ ਕੇ ਵਿੱਚ ਮਨ ਨਹੀਂ ਹੋਈ, ਇਸਨੇ ਇਸ ਨੂੰ ਦੇਖਿਆ ਹੀ ਨਹੀਂ ਕੁਛ ਔਰ ਇਸਕੇ ਘਰ ਵਾਲੇ ਦਾ, ਇਸਨੇ ਆਪਣੇ ਘਰ ਵਾਲੇ ਦਾ ਘੁੱਗੂ ਚਿੱਤ ਕਰਾ ਦਿਆ ਵੀਰ। ਇਸ ਤਰ੍ਹਾਂ ਵੀ ਹੋ ਜਾ ਕਈ ਵਾਰ।
ਤਾਂ ਹੀ ਮੈਂ ਕਹਾਂ ਵੀਰ, ਪਿਆਰ ਅੰਨਾ ਨਹੀਂ ਹੁੰਦਾ ਵੀਰ, ਇਹ ਤੋਂ ਪਿਆਰ ਸਿਆਣਾ ਵੀ ਹੋ। ਔਰ ਉਧਰ ਬੀਜੇਪੀ ਵਾਲੇ ਯੂਪੀ ਕੇ ਵਿੱਚ ਮੈਂ ਕਹਾ ਆਪਾਂ ਹਾਰ ਕਿਉਂ ਗਏ? 40 ਟੀਮਾਂ ਲਾ ਦੀਆਂ ਉਹ ਮੋਦੀ ਨੇ ਕਹਾ ਜਾਗਾ ਪੁੱਛ ਕਾ ਤਾਂ ਉਹ ਅਯੋਧਿਆ ਅਮੇਠੀ ਸੀਟ ਕੀ ਜ਼ਿੰਮੇਵਾਰੀ ਕਿਸ ਨੇ ਚੱਕੀ? ਵੀ ਉਹ ਕਹਿ ਰਿਹਾ ਵੀਰ ਮਾਨੇ ਤੋਂ ਇਤਨਾ ਜ਼ੋਰ ਲਾ ਤਿਆ, ਅਯੋਧਿਆ ਕੇ ਵਿੱਚ ਮੰਦਰ ਬਣਾ ਤਿਆ, ਯੋ ਕਰਤਿਆ, ਯੋ ਫਿਰ ਆਪਾਂ ਹਾਰ ਗਏ, ਯੋ ਕਿਉਂ ਹਾਰ ਗਏ ਕਹਾ ਯੋ ਪਤਾ ਕਰ ਕਾ ਹੋ ਜਾਗਾ। ਇਬ ਗੱਠਜੋੜ ਐਨਡੀਏ ਨੇ ਯੋ ਸਰਕਾਰ ਤੋਂ ਬਣਾ ਲਈ, ਪਰ ਭਾਰਤੀ ਜਨਤਾ ਪਾਰਟੀ ਕੀ ਸੀਟਾਂ ਕੇ ਵਿੱਚ ਮਾ ਕਮੀ, ਇਸ ਕਰਕੇ ਵੀ ਇਹਨਾਂ ਨੇ ਉੱਥਾ ਬੰਦੇ ਬੰਦੇ ਲਾਏ ਵੀ ਦੇਖੋ ਕਿਆ ਬਣੇਗਾ। ਔਰ ਜਦ ਪਤਾ ਲੱਗਿਆ ਨਾ ਵੀ ਕਿਉਂ ਹਾਰੇ, ਫਿਰ ਮੈਂ ਤੁਹਾਨੂੰ ਵੀ ਦੱਸ ਦਿਆਂਗਾ ਵੀਰ। ਚੰਗਾ ਜੀ, ਮੈਂ ਚਲਾਂ ਵੀਰ, ਲਾਡਾ ਪੁਆਧੀ ਇਸ ਪ੍ਰੋਗਰਾਮ ਤੋਂ ਬਹੁਤ ਪਿਆਰ ਦਿਆਂ ਸਾਰਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।